ਆਹ ਦੇਖੋ ਲੋਕਾਂ ਦਾ ਹਾਲ, ਸੂਟ ਬੂਟ ਪਾ ਕਰ ਰਹੇ ਚੋਰੀ। ਦੇਖ ਕੇ ਤਾਂ ਲੱਗਦਾ ਹੀ ਨਹੀਂ ਕਿ ਸੂਟ ਬੂਟ ਵਾਲਾ ਆਦਮੀ ਚੋਰ ਹੋ। ਲੁਧਿਆਣਾ ਦੇ ਵਿੱਚ ਇੱਕ ਰਿਖੀ ਮੈਗਾ ਮਾਰਟ ਡਿਪਾਰਟਮੈਂਟ ਸਟੋਰ ਤੇ ਆਦਮੀ ਚਾਹੁੰਦਾ ਹੈ ਤੇ ਕੁਝ ਖਰੀਦਦਾਰੀ ਕਰਨ, ਪਰ ਕੋਈ ਹੋਰ ਹੀ ਕਾਰਨਾਮਾ ਕਰਕੇ ਚਲਾ ਜਾਂਦਾ ਹੈ। ਆਹ ਦੇਖੋ ਲੋਕਾਂ ਦਾ ਹਾਲ, ਸੂਟ ਬੂਟ ਪਾ ਕਰ ਰਹੇ ਚੋਰੀ। ਦੇਖ ਕੇ ਤਾਂ ਲੱਗਦਾ ਹੀ ਨਹੀਂ ਕਿ ਸੂਟ ਬੂਟ ਵਾਲਾ ਆਦਮੀ ਚੋਰ ਹੋ। ਜੀ ਹਾਂ, ਦੱਸ ਦਈਏ ਕਿ Basant Avenue Urban Estate Dugri Ludhiana ਦੇ ਵਿੱਚ ਇੱਕ ਰਿਖੀ ਮੈਗਾ ਮਾਰਟ ਡਿਪਾਰਟਮੈਂਟ ਸਟੋਰ ਤੇ ਆਦਮੀ, ਜਿਸ ਨੂੰ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਸਟੋਰ ਦੇ ਵਿੱਚ ਆਉਂਦਾ ਹੈ ਤੇ ਕੁਝ ਖਰੀਦਦਾਰੀ ਕਰਨ, ਪਰ ਕੋਈ ਹੋਰ ਹੀ ਕਾਰਨਾਮਾ ਕਰਕੇ ਚਲਾ ਜਾਂਦਾ ਹੈ। ਜੀ ਹਾਂ, ਇਹ ਆਦਮੀ ਪਹਿਲਾਂ ਸਟੋਰ ਦੇ ਵਿੱਚ ਦਾਖਲ ਹੁੰਦਾ ਹੈ, ਫਿਰ ਸਮਾਨ ਦੇਖਦਾ ਹੈ, ਫਿਰ ਦੋ ਫਰਾਈਡ ਆਇਲ ਦੀਆਂ ਬੋਤਲਾਂ ਚੁੱਕਦਾ ਹੈ, ਫਿਰ ਆਲੇ ਦੁਆਲੇ ਦੇਖਦਾ ਹੈ, ਉਸ ਤੋਂ ਬਾਅਦ ਪਿੱਛੇ ਸਟੋਰ ਦੇ ਚਲਾ ਜਾਂਦਾ ਹੈ। ਇਹ ਆਦਮੀ ਦੇ ਵੱਲੋਂ ਫਰਾਈਡ ਆਇਲ ਦੀਆਂ ਬੋਤਲਾਂ ਆਪਣੇ ਕੱਪੜਿਆਂ ਦੇ ਵਿੱਚ ਛੁਪਾ ਲਈਆਂ ਜਾਂਦੀਆਂ ਨੇ। ਜੀ ਹਾਂ, ਉਸ ਤੋਂ ਬਾਅਦ ਇਹ ਆਦਮੀ ਰਫੂ ਚੱਕਰ ਹੋ ਜਾਂਦਾ ਹੈ ਦੋ ਫਰਾਈਡ ਦੀਆਂ ਆਇਲ ਦੀਆਂ ਬੋਤਲਾਂ ਲੈ ਕੇ। ਜੀ ਹਾਂ, ਦਿਨ ਦਿਹਾੜੇ ਸੂਟ ਬੂਟ ਪਾ ਕੇ ਲੋਕਾਂ ਦਾ ਪਤਾ ਹੀ ਨਹੀਂ ਚੱਲਦਾ ਕਿ ਇਹ ਗ੍ਰਾਹਕ ਨੇ ਜਾਂ ਫਿਰ ਚੋਰ ਨੇ, ਪਰ ਇਸ ਦੀ ਸਾਰੀ ਹਰਕਤ ਡਿਪਾਰਟਮੈਂਟ ਸਟੋਰ ਦੇ ਵਿੱਚ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਲੋਕ ਅਵੇਅਰਨੈਸ ਹੋ ਸਕਣ ਇਹੋ ਜਿਹੇ ਸ਼ਾਤਿਰ ਚੋਰਾਂ ਤੋਂ। ਅਗਰ ਤੁਹਾਡੀ ਵੀ ਦੁਕਾਨ ਤੇ ਇਹੋ ਜਿਹੇ ਸੂਟ ਬੂਟ ਪਾ ਕੇ ਚੋਰ ਆਉਂਦੇ ਨੇ ਤਾਂ ਸਾਵਧਾਨ ਹੋ ਜਾਓ।